ਵਾਲਾਂ ਦੀ ਸਮੱਸਿਆ ਬਹੁਤ ਸਾਰੇ ਲੋਕਾਂ ਨੂੰ ਆ, ਵਾਲ ਬਹੁਤ ਝੜਦੇ ਨੇ, ਸਿੱਕਰੀ ਆ ਵਾਲਾਂ ਦੇ ਵਿੱਚ, ਹੋਰ ਕਈ ਵਾਲ ਪਤਲੇ ਹੋ ਜਾਂਦੇ ਆ, ਹੋਰ ਬਹੁਤ ਸਾਰੀਆਂ ਪ੍ਰੋਬਲਮਸ ਨੇ ਵਾਲਾਂ ਦੀਆਂ, ਵਾਲ ਚਿੱਟੇ ਹੋ ਜਾਂਦੇ, ਉਮਰ ਤੋਂ ਪਹਿਲਾਂ ਚਿੱਟੇ ਹੋ ਜਾਂਦੇ, ਬੱਚਿਆਂ 'ਚ ਵੀ ਇਹ ਪ੍ਰੋਬਲਮ ਆ। ਅੱਜ ਉਹਦਾ ਸੋਲਿਊਸ਼ਨ ਲੈ ਕੇ ਆਏ ਆ।
ਇਹਦਾ ਨਾਂ ਹੈਗਾ ਜੀ ਆਪਣਾ ਆਦੀਨਾਥ ਹੇਅਰ ਆਇਲ। ਇਹਨੂੰ ਆਪਾਂ ਘਰੇ ਵੀ ਬਣਾ ਸਕਦੇ ਹਾਂ। ਇਹ ਗ੍ਰੰਥ ਹੈ ਆਯੁਰਵੇਦ ਦਾ ਸਾਰ ਸੰਗ੍ਰਹਿ। ਜਿਵੇਂ ਹੁਣ ਅੱਜ ਮੈਂ ਤੁਹਾਨੂੰ ਸਮਝਾਉਂਗਾ ਵੀ ਇਹ ਤੇਲ ਦਾ ਕੀ ਮਤਲਬ ਹੈ। ਹੁਣ ਇਹ ਦੇਖੋ, ਇਹਦੇ ਵਿੱਚ ਜੜੀ ਬੂਟੀਆਂ ਨੇ ਜੀ, ਇਹ ਤਕਰੀਬਨ ਅਠਾਰਾਂ ਸਤਾਰਾਂ ਅਠਾਰਾਂ ਜੜੀ ਬੂਟੀਆਂ ਨੇ। ਸਭ ਤੋਂ ਪਹਿਲਾਂ ਇਹ 'ਚ ਪਾਉਣਾ ਸੀ ਜਿਹੜਾ ਸੁੱਚਾ ਤਿਲ ਦਾ ਤੇਲ ਆ। ਹੁਣ ਸੁੱਚਾ ਤਿਲ ਦਾ ਤੇਲ ਤੁਸੀਂ ਲਾ ਲਓ ਸਾਹਿਬ ਵੀ ਢਾਈ ਸੌ ਗ੍ਰਾਮ ਨੌ ਸੌ ਨੱਬੇ ਰੁਪਏ ਦਾ। ਹੁਣ ਮੈਂ ਇਹਦੇ 'ਚ ਨਾ ਪਾਉਂਗਾ ਤੁਹਾਡੇ ਸਾਹਮਣੇ ਜਿਹੜਾ ਜ਼ਰੂਰੀ ਤੇਲ ਹੈ, ਉਹ ਹੈਗਾ ਕੁਮਕੁਮ ਦਾ ਤੇਲ। ਇਹਨੂੰ ਕੇਸਰ ਦਾ ਤੇਲ ਕਹਿੰਦੇ ਆ। ਇਹ ਜੇ ਤੁਸੀਂ ਮਾਰਕੀਟ 'ਚ ਲੈਣ ਜਾਓਗੇ, ਇਹ ਵੀ ਸੱਤ ਅੱਠ ਸੌ ਤੋਂ ਘੱਟ ਨਹੀਂ ਮਿਲਦਾ ਇਹ। ਇਹਨੇ ਨਾ ਜੀ ਕੋਈ ਜੜੀ ਬੂਟੀ ਨੂੰ ਹੁਣ ਆਪਾਂ ਨਾ ਸੇਕ ਲਾਉਣਾ, ਨਾ ਤੇਲ, ਨਾ ਆਪਾਂ ਨੇ ਕੋਈ ਅੱਗ ਮਚਾਉਣੀ ਹੈ ਇਹਦੇ ਤੇ, ਕੁਛ ਨਹੀਂ ਕਰਨਾ।
ਵਾਲਾਂ ਦੀ ਸਮੱਸਿਆ ਬਹੁਤ ਸਾਰੇ ਲੋਕਾਂ ਨੂੰ ਆ, ਵਾਲ ਬਹੁਤ ਝੜਦੇ ਨੇ, ਸਿੱਕਰੀ ਆ ਵਾਲਾਂ ਦੇ ਵਿੱਚ, ਹੋਰ ਕਈ ਵਾਲ ਪਤਲੇ ਹੋ ਜਾਂਦੇ ਆ, ਹਨਾ, ਹੋਰ ਬਹੁਤ ਸਾਰੀਆਂ ਪ੍ਰੋਬਲਮਸ ਨੇ ਵਾਲਾਂ ਦੀਆਂ, ਵਾਲ ਚਿੱਟੇ ਹੋ ਜਾਂਦੇ, ਉਮਰ ਤੋਂ ਪਹਿਲਾਂ ਚਿੱਟੇ ਹੋ ਜਾਂਦੇ, ਬੱਚਿਆਂ 'ਚ ਵੀ ਇਹ ਪ੍ਰੋਬਲਮ ਆ। ਅੱਜ ਉਹਦਾ ਸੋਲਿਊਸ਼ਨ ਲੈ ਕੇ ਆਏ ਆ। ਸਰ, ਵਾਲਾਂ ਦੀ ਪ੍ਰੋਬਲਮ ਐਵੇਂ ਦੀ ਆ ਕਿ ਅਸੀਂ ਕਿਸੇ ਨੂੰ ਵੀ ਪੁੱਛ ਲਏ ਤਾਂ ਕਿਸੇ ਨੂੰ ਕੋਈ ਨਾ ਕੋਈ ਪ੍ਰੋਬਲਮ ਆ। ਕਿਸੇ ਦੇ ਸਿੱਕਰੀ ਹੈ, ਕਿਸੇ ਦੇ ਵਾਲ ਝੜ ਗਏ ਆ, ਕਿਸੇ ਦੇ ਵਾਲ ਪਤਲੇ ਹੋ ਗਏ ਆ, ਕਿਸੇ ਬੱਚਿਆਂ ਦੇ ਵਾਲ ਉਮਰ ਤੋਂ ਪਹਿਲਾਂ ਚਿੱਟੇ ਹੋ ਰਹੇ ਆ, ਹਨਾ, ਵੱਧ ਨਹੀਂ ਰਹੇ, ਗਰੋਥ ਨਹੀਂ ਕਰਦੇ। ਤੇ ਉਹਦੇ ਲਈ ਅੱਜ ਤੁਸੀਂ ਕਹਿੰਦੇ ਸੀਗੇ ਤੇਲ ਬਣਾ ਕੇ ਦਿਖਾਉਣਾ ਅਸੀਂ ਅੱਜ, ਤਾਂ ਮੈਨੂੰ ਦੱਸੋ ਵੀ ਉਹ ਤੇਲ ਕਿਵੇਂ ਬਣਦਾ?
ਮੈਂ ਤੁਹਾਨੂੰ ਦੱਸਦਾ, ਇਹ ਨਾ ਐਕਚੁਅਲੀ ਜੜੀ ਬੂਟੀਆਂ ਤੋਂ ਬਣਦਾ। ਜਿਵੇਂ ਹੁਣ ਅੱਜ ਮੈਂ ਤੁਹਾਨੂੰ ਸਮਝਾਉਂਗਾ ਵੀ ਇਹ ਤੇਲ ਦਾ ਕੀ ਮਤਲਬ ਹੈ। ਹੁਣ ਇਹ ਦੇਖੋ, ਇਹਦੇ ਵਿੱਚ ਜੜੀ ਬੂਟੀਆਂ ਨੇ ਜੀ, ਇਹ ਤਕਰੀਬਨ ਅਠਾਰਾਂ ਸਤਾਰਾਂ ਅਠਾਰਾਂ ਜੜੀ ਬੂਟੀਆਂ ਨੇ। ਪਰ ਇਹ ਮੈਂ ਅੱਜ ਨੁਸਖਾ ਦੱਸੂਗਾ, ਇਹ ਲੋਕ ਘਰੇ ਵੀ ਬਣਾ ਸਕਦੇ ਨੇ, ਔਰ ਘਰੇ ਜਦੋਂ ਬਣਾਉਣਗੇ ਉਹਨਾਂ ਨੂੰ ਪਤਾ ਲੱਗੂ ਵੀ ਇੰਨੇ ਕੁ ਦੀ ਇਹ ਬੋਤਲ ਕੱਲੀ ਜੜੀ ਬੂਟੀਆਂ ਦੀ ਪੈਂਦੀ ਹੈ, ਫਿਰ ਇਹ 'ਚ ਜਿਹੜੇ ਤੇਲ ਪੈਣੇ ਆ ਉਹਨਾਂ ਦੀ ਕੀਮਤ ਪੈਂਦੀ ਹੈ। ਹੁਣ ਇਹਦੇ ਵਿੱਚ ਦੇਖੋ, ਅਸੀਂ ਇੱਕ ਤਾਂ ਤੇਲ ਪਾਉਣਾ ਇਹ ਪਿਆ ਜੀ, ਇਹਨੂੰ ਕਹਿੰਦੇ ਨੇ ਕੁਮਕੁਮ ਤੇਲ, ਕੁਮਕੁਮ ਆਦੀ ਤੇਲ। ਇਹ ਤੇਲ ਜਿਹੜਾ ਸਤਾਰਾਂ ਅਠਾਰਾਂ ਸੌ ਰੁਪਏ ਦਾ ਹੁੰਦਾ, ਕੁਮਕੁਮ ਮਤਲਬ ਕੇਸਰ ਦਾ ਤੇਲ ਇਹਦੇ ਵਿੱਚ ਪਊਗਾ। ਇਹਨੂੰ ਆਪਾਂ ਘਰੇ ਵੀ ਬਣਾ ਸਕਦੇ ਹਾਂ। ਇਹ ਗ੍ਰੰਥ ਹੈ ਆਯੁਰਵੇਦ ਦਾ ਸਾਰ ਸੰਗ੍ਰਹਿ। ਇਹਦੇ ਚ ਨਾ ਪਹਿਲੀ ਜੜੀ ਬੂਟੀ ਹੈ ਹਾਰ ਸ਼ਿੰਗਾਰ, ਉਹ ਤੋਂ ਬਾਅਦ ਇਹ ਚ ਗੁਲਾਬ ਦੇ ਫੁੱਲ, ਫਿਰ ਇਹ ਚ ਹੈਗਾ ਆਂਵਲੇ ਦਾ ਆਂਵਲੇ ਦਾ ਪਾਊਡਰ, ਫਿਰ ਇਹਦੇ ਚ ਹੈਗਾ ਰੁਦਰਵੰਤੀ, ਫਿਰ ਇਹ ਚ ਹੈਗੀ ਕਲੌਂਜੀ, ਫਿਰ ਇਹਦੇ ਚ ਹੈਗੀ ਬਾਬਚੀ, ਫਿਰ ਇਹ ਚ ਹੈਗੀ ਬਾਲਛੜ, ਔਰ ਫਿਰ ਇਹਦੇ ਚ ਹੈਗੀ ਚੰਦਨ ਚੰਦਨ ਸਫੇਦ। ਬਾਲਛੜ ਜਿਹੜੀ ਹੁੰਦੀ ਆ ਨਾ, ਉਹਨੂੰ ਜਟਾਮਾਨਸੀ ਵੀ ਕਹਿੰਦੇ ਆ। ਫਿਰ ਇਹ 'ਚ ਚੰਦਨ ਸਫੇਦ ਹੈ, ਚੰਦਨ ਲਾਲ ਹੈ, ਖਸ ਇਹਦੇ ਵਿੱਚ ਖਸ ਵੀ ਪਈ ਹੋਈ ਹੈ, ਜੜੀ ਬੂਟੀ ਹੁੰਦੀ ਹੈ। ਇਹ 'ਚ ਬ੍ਰਹਮੀ ਦੇ ਪੱਤੇ ਪਏ ਹੋਏ ਆ, ਫਿਰ ਭਰਿੰਗਰਾਜ ਦੇ ਪੱਤੇ ਪਏ ਹੋਏ ਆ, ਫਿਰ ਇਹ 'ਚ ਸ਼ਿੱਕਾਕਾਈ ਪਾਈ ਹੋਈ ਹੈ, ਮਹਿੰਦੀ ਦੇ ਪੱਤੀਆਂ ਪਾਈਆਂ ਹੋਈਆਂ ਨੇ, ਤੇ ਉਹਦੇ ਵਿੱਚ ਦਾਰੂ ਹਲਦੀ ਵੀ ਪਾਈ ਹੋਈ ਆ, ਔਰ ਉਹਦੇ ਵਿੱਚ ਰਤਨ ਜੋਤ ਪਾਇਆ। ਰਤਨ ਜੋਤ ਜਿਹੜੀ ਹੈਗੀ ਆ ਨਾ, ਇਹ ਵਾਲਾਂ ਨੂੰ ਕਲਰ ਦੇ ਦਿੰਦੀ ਆ ਬਹੁਤ ਵਧੀਆ, ਤੇਲ ਨੂੰ ਕਲਰ ਦੇ, ਇਹਦਾ ਆਪਦਾ ਹੀ ਤੇਲ ਦਾ ਕਲਰ ਆਊਗਾ, ਹੁਣੇ ਦਿਖਾਊਂਗਾ ਤੁਹਾਨੂੰ।
ਤੇ ਇਹਦੇ ਵਿੱਚ ਪਾਈ ਹੈ ਨਿਰਮਸੀ, ਫਿਰ ਇਹਦੇ ਵਿੱਚ ਪਾਈ ਹੋਈ ਹੈ ਬਦਾਰਾ ਬੀਜ। ਇਹ ਸਾਰੀਆਂ ਚੀਜ਼ਾਂ ਇਹ 'ਚ ਪਾਈਆਂ ਹੋਈਆਂ ਨੇ। ਇਹ ਗ੍ਰੰਥ ਦਾ ਯੋਗ ਹੈ, ਇਹ ਕੋਈ ਬਾਹਰੋਂ ਨਹੀਂ ਆਇਆ, ਕੋਈ ਐ ਨਹੀਂ ਹੈ ਵੀ ਕਿਸੇ ਦੇ ਆਪਣੇ ਆ।
ਜੜੀ ਬੂਟੀਆਂ
ਇਹ ਤਾਂ ਹੈਗੀਆਂ ਜੀ ਇਹ ਜੜੀ ਬੂਟੀਆਂ। ਹੁਣ ਜਿਹੜਾ ਇਹਦੇ ਵਿੱਚ ਇਹ ਦੇਖੋ, ਇਹ ਉੱਪਰ ਪਈ ਹੈ ਲੱਕੜ ਜਿਹੜੀ, ਇਹ ਇਹ ਦਾਰੂ ਹਲਦੀ ਹੈ, ਲੱਕੜ ਹੁੰਦੀ ਹੈ ਦਾਰੂ ਹਲਦੀ ਜਿਹੜੀ ਹੈ। ਤੇ ਇਹ ਜਿਹੜੇ ਆਹ ਦੇਖੋ, ਆਹ ਇਹਦੇ ਵਿੱਚ ਮਹਿੰਦੀ ਦੀਆਂ ਪੱਤੀਆਂ ਨੇ, ਆਹ ਗੁਲਾਬ ਦੀਆਂ ਪੱਤੀਆਂ ਨੇ, ਇਹ ਸਾਰੀਆਂ ਹੈਗੀਆਂ ਜੀ ਦਾਰੂ ਹਲਦੀ ਦੀਆਂ ਪੱਤੀਆਂ ਨੇ, ਕਲੌਂਜੀ ਵੀ ਹੈ। ਮਤਲਬ ਹਰ ਚੀਜ਼ ਇਹਦੇ ਵਿੱਚ ਦੇਖੋ ਤੁਹਾਨੂੰ ਮਿਲੂਗੀ ਦੇਖਣ ਨੂੰ, ਹੈ ਨਾ। ਤਾਂ ਇਹ ਜਿਹੜੀ ਹੁਣ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਤੇਲ। ਸਭ ਤੋਂ ਪਹਿਲਾਂ ਇਹ 'ਚ ਪਾਉਣਾ ਸੀ ਜਿਹੜਾ ਸੁੱਚਾ ਤਿਲ ਦਾ ਤੇਲ ਆ। ਹੁਣ ਇਹ ਸੁੱਚਾ ਤਿਲ ਦਾ ਤੇਲ ਤੁਸੀਂ ਲਾ ਲਓ ਸਾਹਿਬ ਵੀ ਢਾਈ ਸੌ ਗ੍ਰਾਮ ਨੌ ਸੌ ਨੱਬੇ ਰੁਪਏ ਦਾ। ਇਹ ਅੱਡ ਚੀਜ਼ ਆ। ਇਹ ਇਹ ਇੱਥੇ ਜਦੋਂ ਆਉਂਗੇ ਤੁਹਾਨੂੰ ਮਿਲੂਗੀ ਸ਼ੀਸ਼ੀ ਇੱਦਾਂ ਹੀ। ਇਹ ਤੇਲ ਅਸੀਂ ਇਹਦੇ 'ਚ ਪਾ ਦਿੱਤਾ। ਇਹ ਸਾਰਾ ਜੜੀ ਬੂਟੀਆਂ ਨੇ ਸੋਕ ਲੈਣਾ ਜੀ। ਮਤਲਬ ਮੇਰੀ ਕਿਸੇ ਵੀ ਗੱਲ ਨੂੰ ਤੁਸੀਂ ਇੱਦਾਂ ਨਾ ਲਿਓ ਵੀ ਇਹ ਕੋਈ ਮਤਲਬ ਆਪਾਂ ਨੋਰਮਲ ਗੱਲ ਨਹੀਂ ਕਰ ਰਹੇ, ਬਹੁਤ ਵੱਡੀ ਗੱਲ ਕਰ ਰਹੇ ਹਾਂ ਕਿ ਜਿਹੜਾ ਵਾਲਾਂ 'ਚ ਤੇਲ ਆ, ਦੁਨੀਆ ਨੇ ਦੁਕਾਨਾਂ ਖੋਲ੍ਹ ਰੱਖੀਆਂ ਨੇ ਆਪਣੀਆਂ, ਕੁਛ ਵੀ ਵੇਚੀ ਜਾਂਦੇ ਆ। ਅਤੇ ਇਹਨੂੰ ਜਦੋਂ ਤੁਸੀਂ ਦੇਖੋਗੇ ਨਾ, ਇਹ ਤੇਲ ਨੇ ਹੁਣੀ ਥੱਲੇ ਚਲੇ ਜਾਣਾ। ਇਹ 'ਚ ਦੋ ਤਿੰਨ ਸ਼ੀਸ਼ੀਆਂ ਪੈ ਜਾਣੀਆਂ ਨੇ। ਇਹ ਪੰਜ ਸੌ ਐਮ ਐਲ ਦੀ ਸ਼ੀਸ਼ੀ ਆ, ਜੜੀ ਬੂਟੀਆਂ ਤਾਂ ਵਿੱਚ ਹੀ ਰਹਿ ਜਾਣੀਆਂ ਨੇ। ਹੈਲੋ, ਗਈ ਨਾ ਥੱਲੇ ਤੇਲ, ਇਹ ਆਪਣੇ ਆਪ ਚੱਲੀ ਜਾਂਦਾ ਥੱਲੇ। ਹੁਣ ਦੇਖੋ ਜੀ, ਇਹ ਪੂਰੀ ਬੋਤਲ ਪੈ ਗਈ ਇਹਦੇ 'ਚ।
ਹੂੰ।
ਤੇ ਇਹ ਕਿੰਨੀ ਸੀਗੀ? ਢਾਈ ਸੌ ਐਮ ਐਲ ਪੈ ਗਈ। ਹੁਣ ਇਹ 'ਚ ਹਲੇ ਢਾਈ ਸੌ ਹੋਰ ਪੈ ਜਾਣਾ, ਹਲੇ ਵੀ ਬਣੂਗੀ ਜੀ ਸਪੇਸ ਇਹਦੇ 'ਚ। ਇਹ ਦੇਖੋ, ਇਹਨੂੰ ਆਪਾਂ ਬੰਦ ਕਰ ਲਿਆ। ਬੰਦ ਕਰਕੇ ਆਪਾਂ ਇਹਨੂੰ ਉੱਪਰ ਚੱਕਦੇ ਹਾਂ। ਦੇਖੋ ਥੱਲੇ ਗੁਲਾਬ ਗਲੂਬ ਦੀਆਂ ਪੱਤੀਆਂ ਆ ਗਈਆਂ ਨੇ, ਇਹ ਆ ਜਾਊਗਾ ਥੱਲੇ ਪੂਰਾ। ਇਹਨੇ ਨਾ ਜੀ ਕੋਈ ਜੜੀ ਬੂਟੀ ਨੂੰ ਹੁਣ ਆਪਾਂ ਨਾ ਸੇਕ ਲਾਉਣਾ, ਨਾ ਤੇਲ, ਨਾ ਆਪਾਂ ਨੇ ਕੋਈ ਅੱਗ ਮਚਾਉਣੀ ਹੈ ਇਹਦੇ ਤੇ, ਕੁਛ ਨਹੀਂ ਕਰਨਾ। ਆਹ ਦੇਖੋ ਚਲਿਆ ਗਿਆ ਨਾ ਜੀ ਥੱਲੇ, ਦੇਖੋ ਹਲੇ ਵੀ ਜਾ ਰਿਹਾ, ਤਰਲ ਤਰਲ ਜਾ ਰਿਹਾ ਥੱਲੇ। ਜੜੀਆਂ ਬੂਟੀਆਂ ਨੂੰ ਖਿੱਚ ਲੈਣਾ ਇਹਨਾਂ ਨੇ, ਹਲੇ ਖਿੱਚ ਲੈਣਾ ਇਹਨਾਂ ਨੇ। ਆਹ ਦੇਖੋ ਦੂਜੀ ਬੋਤਲ ਵੀ ਜਾਊਗੀ ਇਹਦੇ ਵਿੱਚ।
ਹੂੰ, ਸਹੀ ਗੱਲ ਹੈ।
ਹੁਣ ਮੈਂ ਇਹਦੇ 'ਚ ਨਾ ਪਾਊਂਗਾ ਤੁਹਾਡੇ ਸਾਹਮਣੇ ਜਿਹੜਾ ਜ਼ਰੂਰੀ ਤੇਲ ਹੈ, ਉਹ ਹੈਗਾ ਕੁਮਕੁਮ ਦਾ ਤੇਲ। ਇਹਨੂੰ ਕੇਸਰ ਦਾ ਤੇਲ ਕਹਿੰਦੇ ਆ। ਇਹ ਜੇ ਤੁਸੀਂ ਮਾਰਕੀਟ 'ਚ ਲੈਣ ਜਾਓਗੇ, ਇਹ ਵੀ ਸੱਤ ਅੱਠ ਸੌ ਤੋਂ ਘੱਟ ਨਹੀਂ ਮਿਲਦਾ। ਇਹ ਪੰਦਰਾਂ ਐਮ ਐਲ ਤੇਲ ਆ। ਹੁਣ ਇਹਦੇ ਵਿੱਚ ਪੈਣਾ ਇੱਕ ਜਜੋਬਾ ਆਇਲ, ਇੱਕ ਪੈਣਾ ਇਹਦੇ ਵਿੱਚ ਜਜੋਬਾ ਆਇਲ, ਇੱਕ ਪੈਣਾ ਇਹ 'ਚ ਭਰਿੰਗਰਾਜ ਦਾ ਤੇਲ, ਇੱਕ ਪੈਣਾ ਆਂਵਲੇ ਦਾ ਤੇਲ। ਤੀਹ ਤੀਹ ਐਮ ਐਲ ਉਹ ਪਾ ਦੇਣਾ ਇਹਦੇ ਵਿੱਚ। ਇਹਨੂੰ ਕੁਛ ਨਹੀਂ ਕਰਨਾ, ਧੁੱਪੇ ਰੱਖਣਾ।
ਅੱਛਾ।
ਕੁਛ ਦਿਨ ਹਾਂ, ਇਹ ਐਂ ਬੋਤਲ ਧੁੱਪੇ ਰੱਖ ਦੇਣੀ ਆ ਕੁਛ ਦਿਨ।
ਪਾ ਕੇ। ਹੂੰ।
ਇਹਨੂੰ ਧੁੱਪ ਲਵਾਉਣੀ ਆ ਇਹਨੇ, ਉਹਦੇ 'ਚ ਹੀ ਰੈਡੀ ਹੋ ਜਾਣਾ।
ਠੀਕ ਹੈ।
ਸੱਤ ਦਿਨ ਧੁੱਪ ਲੱਗ ਗਈ ਨਾ ਜੀ, ਉਸ ਤੋਂ ਬਾਅਦ ਜਿਹੜੇ ਵਾਲਾਂ 'ਚ ਵੀ ਇਹ ਲੱਗ ਗਿਆ, ਵਾਲ ਲੰਬੇ ਵੀ ਹੋਣਗੇ, ਵਾਲ ਸੰਘਣੇ ਵੀ ਹੋਣਗੇ, ਵਾਲ ਜਿਨ੍ਹਾਂ ਦੇ ਝੜਦੇ ਨੇ ਉੱਥੇ ਹੀ ਬੰਦ ਹੋ ਜਾਣਗੇ।
ਹੂੰ।
ਔਰ ਉਸ ਤੋਂ ਬਾਅਦ ਜਿਨ੍ਹਾਂ ਦੇ ਵਾਲ ਦੋ ਮੂੰਹੇ ਹੋ ਜਾਂਦੇ ਨੇ, ਉਹ ਸਿੱਧੇ ਹੋ ਜਾਣਗੇ। ਔਰ ਜਿਹੜੇ ਵਾਲ ਲੋਕਾਂ ਨੂੰ ਕਰਾਉਣੇ ਪੈਂਦੇ ਨੇ ਜਾ ਕੇ ਕੰਡੀਸ਼ਨਿੰਗ ਇਹ ਉਹ, ਮੈਂ ਕਹਿੰਦਾ ਰਾਤ ਨੂੰ ਲਾ ਕੇ ਸੌਂ ਜਾਓ ਤੇਲ ਵਾਲਾਂ 'ਚ। ਉਸ ਤੋਂ ਬਾਅਦ ਤੁਸੀਂ ਸਵੇਰੇ ਉੱਠ ਕੇ ਇਹਨੂੰ ਸ਼ੈਂਪੂ ਕਰ ਦਿਓ, ਕਮਾਲ ਦਾ ਰਿਜ਼ਲਟ ਆ।
ਹੂੰ।
ਇਹਦਾ ਨਾਂ ਹੈਗਾ ਜੀ ਆਪਣਾ Adinath hair oil.